ਜਿਹੜਾ ਅਸੀਂ ਛੱਬੀ ਤਰੀਕ ਨੂੰ ਪੈਦਲ ਮਾਰਚ ਦਮਦਮਾ ਸਾਹਿਬ ਦੀ ਧਰਤੀ ਤੋਂ ਸ਼ੁਰੂਆਤ ਕਰਕੇ ਸ਼ਾਮ ਨੂੰ ਛੱਬੀ ਦੀ ਰਾਤ ਹਾਜੀ ਰਤਨ ਗੁਰਦੁਆਰਾ ਸਾਹਿਬ ਵਿਖੇ ਪਹਿਲਾ ਪੜਾਅ ਸਾਡਾ, ਤੇ ਅਗਲੇ ਦਿਨ ਸਤਾਈ ਤਰੀਕ ਨੂੰ ਸਵੇਰੇ ਅੱਠ ਸਾਢੇ ਅੱਠ ਵਜੇ ਸਤਾਈ ਤਰੀਕ ਨੂੰ ਹਾਜੀ ਰਤਨ ਗੁਰਦੁਆਰਾ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਅਗਲੇ ਪੜਾਅ ਵੱਲ ਅਸੀਂ ਉੱਥੋਂ ਚਾਲੇ ਪਾਵਾਂਗੇ।
ਤੇ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਬਠਿੰਡਾ ਵਾਸੀਆਂ ਨੂੰ?
ਬਠਿੰਡਾ ਵਾਸੀਆਂ ਨੂੰ ਇਹੀ ਮੇਰੀ ਅਪੀਲ ਆ ਵੀ ਇਹ ਜੇ ਆਪਾਂ ਆਪਣੇ ਹੱਕਾਂ ਲਈ ਆਵਾਜ਼ ਚੱਕਣੀ ਆ ਤੇ ਆਪਾਂ ਚੱਕ ਵੀ ਰਹੇ ਆ, ਤੇ ਆਓ ਸਾਰੇ ਇਕੱਠੇ ਹੋ ਕੇ ਆਪਣੀ ਜਿਹੜਾ ਇਹ ਸਾਡਾ ਪੈਦਲ ਮਾਰਚ ਆ, ਜਿਹਦੇ ਵਿੱਚ ਬਾਈ ਦੀਪ ਦੀ ਸੋਚ ਨੂੰ ਅੱਗੇ ਲੈ ਕੇ ਜਾਂਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਵਾਲਾ ਮਤਾ ਜਿਹੜਾ ਸਰਦਾਰ ਕਪੂਰ ਸਿੰਘ ਨੇ ਉਲੀਕਿਆ ਸੀ, ਉਸ ਨੂੰ ਆਪਣੇ ਪੰਜਾਬ ਦੇ ਹੱਕਾਂ ਲਈ, ਪੰਜਾਬ ਦੀ ਖੁਦ ਮੁਖਤਿਆਰੀ ਲਈ ਆਓ ਆਪਾਂ ਵੱਧ ਚੜ੍ਹ ਕੇ ਇਸ ਪੈਦਲ ਮਾਰਚ ਵਿੱਚ ਯੋਗਦਾਨ ਪਾਈਏ, ਹਿੱਸਾ ਪਾਈਏ, ਨਾਲ ਚੱਲੀਏ ਤੇ ਸਾਰੇ ਜਿਹੜੇ ਪਿੰਡਾਂ ਸ਼ਹਿਰਾਂ ਵਿੱਚ ਦੀ ਆਪਾਂ ਜਾਣਾ, ਉੱਥੇ ਆਪਾਂ ਸਭ ਨੂੰ ਜਾਣੂ ਕਰਾਈਏ ਤੇ ਦੱਸੀਏ ਵੀ ਆਹ ਸਾਡਾ ਅਨੰਦਪੁਰ ਸਾਹਿਬ ਵਾਲਾ ਮਤਾ ਸੀ, ਜੋ ਸਾਡੇ ਹੱਕਾਂ ਦੀ ਗੱਲ ਸੀ, ਫੈਡਰਲ ਸਟਰਕਚਰ ਦੀ ਗੱਲ ਸੀ, ਜਿਹੜਾ ਆਪਾਂ ਨੂੰ ਲਾਗੂ ਕਰਦੇ ਆ। ਤਾਂ ਜਿਵੇਂ ਅੱਜ ਆਪਣੇ ਨੌਜਵਾਨ ਯੂਨੀਵਰਸਿਟੀ ਧਰਨਾ ਲਾ ਕੇ ਬੈਠੇ ਆ, ਇਹ ਚੀਜ਼ਾਂ ਨਹੀਂ ਹੋਣੀਆਂ ਸੀ। ਕਿਵੇਂ ਇਸ ਤੋਂ ਪਹਿਲਾਂ ਪਾਣੀਆਂ ਨੇ ਆਪਣਾ ਨੁਕਸਾਨ ਕੀਤਾ ਹੜ੍ਹਾਂ ਦੇ ਰੂਪ ਵਿੱਚ, ਉਹ ਵੀ ਜੇ ਪੰਜਾਬ ਕੋਲੇ ਹੁੰਦਾ ਇਹ ਸਾਰਾ ਬੋਰਡ ਵਾਲਾ system, Bhakra dam managing board ਵਾਲਾ, ਤਾਂ ਉਹ ਕੁਝ ਹੱਦ ਤੱਕ ਰੋਕਿਆ ਜਾ ਸਕਦਾ ਸੀ। ਤਾਂ ਆਓ ਸਾਰੇ ਬਠਿੰਡਾ ਵਾਸੀਆਂ ਨੂੰ ਇਹ ਅਪੀਲ ਆ ਵੀ ਛੱਬੀ ਤਰੀਕ ਨੂੰ ਸ਼ਾਮ ਨੂੰ ਜਦੋਂ ਪੈਦਲ ਮਾਰਚ ਇੱਥੇ ਪਹੁੰਚੂਗਾ ਤਾਂ ਇੱਕ ਦੀਵਾਨ ਇੱਕ ਸਜਾਏ ਜਾਣਗੇ, ਜਿੱਥੇ ਗੁਰਮਤਿ ਵਿਚਾਰਾਂ ਹੋਣਗੀਆਂ, ਵਿਚਾਰ ਵਟਾਂਦਰੇ ਹੋਣਗੇ। ਆਓ ਸਾਰੇ ਉਸ ਵਿੱਚ ਵੀ ਸ਼ਾਮ ਨੂੰ ਤਕਰੀਬਨ ਛੇ ਵਜੇ ਛੱਬੀ ਤਰੀਕ ਨੂੰ ਸ਼ਾਮ ਦਾ ਜਿਹੜਾ ਦੀਵਾਨ ਹਾਜੀ ਰਤਨ ਵਿਖੇ, ਹਾਜੀ ਰਤਨ ਗੁਰਦੁਆਰਾ ਸਾਹਿਬ ਵਿਖੇ ਆਪਣਾ ਇਕੱਤਰ ਹੋਈਏ, ਉੱਥੇ ਵੀ ਸ਼ਮੂਲੀਅਤ ਕਰੀਏ ਤੇ ਜਿੰਨਾ ਜਿਹੜਾ ਵੀਰ ਭਾਈ ਜਾਂ ਸੰਗਤ ਦੇ ਰੂਪ ਵਿੱਚ ਸਾਡੇ ਨਾਲ ਪੈਦਲ ਮਾਰਚ ਵਿੱਚ ਹਿੱਸਾ ਲੈ ਸਕਦੇ ਆ, ਪੈਦਲ ਚੱਲ ਸਕਦੇ ਆ, ਉਹ ਵੀ ਹਿੱਸਾ ਪਾਉਣ। ਕਿਉਂ ਅਗਲੇ ਦਿਨ ਸਤਾਈ ਤਰੀਕ ਨੂੰ ਸਵੇਰੇ ਚੱਲ ਕੇ ਆਪਾਂ ਛੱਤਿਆਣਾ ਗੁਪਤਸਰ ਵਿਖੇ ਅਗਲਾ ਪੜਾਅ ਉੱਥੋਂ ਤੱਕ ਸ਼ਮੂਲੀਅਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।